जय शक्ति सेवा दल पुराना durga mandir Rampura phul की तरफ से मंदिर के नवनिर्मित भवन में भव्य मूर्ति प्राण प्रतिष्ठा महोत्सव आयोजित किया गया। मंदिर परिसर में जगत जननी मां जगदम्बा, शिव परिवार, संतोषी माता, राधा कृष्ण, हनुमान जी, लक्ष्मी नारायण, गौ माता, भैरवनाथ की प्राण प्रतिष्ठा की गई। कार्यक्रम के दौरान महामंडलेश्वर श्री श्री एक हज़ार आठ स्वामी सुरेश मुनि जी महाराज तथा श्री महंत राम नारायण गिरी जी महाराज विशेष तौर पर शामिल हुए। मंदिर कमेटी के डॉक्टर अरुण बांसल, केशव गर्ग तथा दिनेश गर्ग ने बताया कि मंदिर में मां दुर्गा, शिव परिवार, श्री राधा कृष्ण जी, श्री लक्ष्मी नारायण जी, श्री हनुमान जी, संतोषी माता जी तथा भैरवनाथ जी की मूर्ति स्थापित की गई है।
ਸਾਡੇ ਮੰਦਿਰ ਦੀਆਂ ਬਹੁਤ ਚਾਰ ਸੰਸਥਾਵਾਂ ਨੇ, ਜਿਨ੍ਹਾਂ ਚੋਂ ਰਾਧਾ ਕ੍ਰਿਸ਼ਨ ਮਹਿਲਾ ਕੀਰਤਨ ਮੰਡਲ ਇੱਕ ਸੰਸਥਾ ਹੈ। ਉਸਦਾ ਸਾਰੇ ਭ- ਭੈਣਾਂ ਨੂੰ ਬੜੇ ਆਦਰ ਮਾਣ ਨਾਲ ਸਦ ਬੁਲਾਇਆ ਗਿਆ ਸੀ ਤੇ ਸਾਰਿਆਂ ਨੇ ਧੁੰਮ ਧਮਾ ਕੇ ਆ ਕੇ ਇੱਥੇ ਕੀਰਤਨ ਕੀਤਾ ਹੈਗਾ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਹੈ, ਬੜਾ ਸਹਿਯੋਗ ਆ ਉਹਨਾਂ ਦਾ ਸਾਡੇ ਨਾਲ। ਅਸੀਂ ਉਹਨਾਂ ਦਾ ਦਿਲੋਂ ਦਿਲੋਂ ਧੰਨਵਾਦ ਕਰਦੇ ਹਾਂ। ਸਾਰੀਆਂ ਅੱਜ ਵੀ ਮੰਡਲੀਆਂ ਉੱਥੇ ਪਹੁੰਚੀਆਂ ਨੇਗੀਆਂ, ਸਭ ਨੇ ਪੂਰਾ ਸਹਿਯੋਗ ਦਿੱਤਾ ਹੈ। ਕੱਲ ਸ਼ੋਭਾ ਯਾਤਰਾ ਦੇ ਵਿੱਚ ਵੀ ਸਾਰੀਆਂ ਭੈਣਾਂ ਪਹੁੰਚੀਆਂ ਸੀ ਸਾਡੇ ਨਾਲ, ਇੱਕ ਮਾੜੇ ਜਿਹੇ ਸੱਦੇ ਤੇ। ਕੋਈ ਉਹਨੂੰ ਵਿਸ਼ੇਸ਼ ਸੱਦਾ ਨਹੀਂ ਦਿੱਤਾ ਗਿਆ ਸਾਡੇ ਤੋਂ, ਪਰ ਫਿਰ ਵੀ ਸਾਡਾ ਮਾਨ ਸਨਮਾਨ ਉਹਨਾਂ ਨੇ ਬਹੁਤ ਵੱਡਾ ਰੱਖਿਆ ਹੈਗਾ। ਜੈਕਾਰਾ ਸ਼ੇਰਾਂ ਵਾਲੀ ਮਾਂ ਦਾ। ਅੱਜ ਅਸੀਂ ਬਹੁਤ ਖੁਸ਼ ਹੈਗੇ। ਸਾਡੇ ਮ- ਜਿਹੜਾ ਮੰਦਿਰ ਦਾ ਨਿਰਮਾਣ ਚੱਲ ਰਿਹਾ ਸੀ, ਸਾਰੇ ਦੇਵਤੇ ਬਿਰਾਜਮਾਨ ਹੋ ਗਏ ਆਪਦੇ ਆਪਦੇ ਆਸਣ ਤੇ। ਅਕਸ਼ੇ ਤ੍ਰਿਤੀ ਦੇ ਦਿਨ ਸਾਰੇ ਬਿਰਾਜਮਾਨ ਹੋਏ ਨੇਗੇ। ਉਹ ਸਾਰੇ ਸੰਤ ਜਨ ਆਏ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂਗੇ।
ਭਗਵਤੀ ਮਾਂ ਦੀ ਅਸੀਮ ਕਿਰਪਾ ਦੇ ਨਾਲ ਤੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਪੁਰਾਣਾ durga mandir ਲਾਲਾ ਰਾਮ ਸਿੰਘ ਵਾਲਾ ਵਿਖੇ ਭਵਿਆ ਮੂਰਤੀ ਪ੍ਰਾਣ ਪ੍ਰਤਿਸ਼ਠਾ ਅਕਸ਼ੈ ਤ੍ਰਿਤੀਆ ਦੇ ਸ਼ੁਭ ਅਵਸਰ ਤੇ ਬੜੇ ਹੀ ਵਿਧੀ ਵਿਧਾਨ ਦੇ ਨਾਲ ਕੀਤੀ ਗਈ ਹੈ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਮੂਹ ਸੰਗਤ ਨੂੰ ਜੈ ਸ਼ਕਤੀ ਸੇਵਾ ਦਲ ਪੁਰਾਣਾ durga mandir, maa vasino ਭਜਨ ਮੰਡਲੀ, ਸ਼੍ਰੀ ਰਾਧਾ ਕ੍ਰਿਸ਼ਨ ਮਹਿਲਾ ਕੀਰਤਨ ਮੰਡਲ ਔਰ ਸ਼੍ਰੀ ਸ਼ਿਵ ਸ਼ਕਤੀ ਕਾਵੜ ਸੰਘ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਤੇ ਧੰਨਵਾਦ ਕਰਦਾ ਸਾਰੇ ਵੀਰਾਂ ਦਾ, ਸਾਰੀਆਂ ਭੈਣਾਂ ਦਾ, ਜਿਨ੍ਹਾਂ ਨੇ ਆਪਣੇ ਸਮੇਂ ਤੋਂ ਸਮਾਂ ਕੱਢ ਕੇ ਇਸ ਕਾਰਜਕ੍ਰਮ ਦੀ ਸ਼ੋਭਾ ਨੂੰ ਵਧਾਇਆ, ਭਗਵਤੀ ਮਾਂ ਤੋਂ ਆਸ਼ੀਰਵਾਦ ਲਿਆ। ਇਸ ਸ਼ੁਭ ਅਵਸਰ ਤੇ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਸੁਰੇਸ਼ ਮੁਨੀ ਜੀ ਮਹਾਰਾਜ ਅਤੇ ਸ਼੍ਰੀ ਮਹੰਤ ਰਾਮ ਨਾਰਾਇਣ ਗਿਰੀ ਜੀ ਮਹਾਰਾਜ ਵੱਲੋਂ ਵਿਸ਼ੇਸ਼ ਤੌਰ ਤੇ ਹਾਜ਼ਰੀ ਲਵਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ, ਭਗਤਾਂ ਨੂੰ ਦਰਸ਼ਨ ਦਿੱਤੇ ਹੈ, ਆਪਣੇ ਮਧੁਰ ਬਾਣੀ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਹੈ। ਸੋ ਮੈਂ ਮੁੜ ਸਾਰੀ ਸੰਗਤ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ ਜੈ ਸ਼ਕਤੀ ਸੇਵਾ ਦਲ ਤੇ ਮੰਦਿਰ ਦੇ ਸਾਰੇ ਸੰਸਥਾਵਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਹੀ ਵਧਾਈ ਦਿੰਦਾ ਕਿ ਭਗਵਤੀ ਮਾਂ ਦਾ ਇਹ ਸੁੰਦਰ ਭਵਨ ਬਣ ਕੇ ਤਿਆਰ ਹੋ ਗਿਆ ਜੀ। ਜੋ ਥੋੜੀ ਬਹੁਤੀ ਜਿਵੇਂ ਬਾਹਰ ਦੀ ਚਾਰ ਦੀਵਾਰੀ ਜਿਸ ਤੇ ਧੌਲਗਿਰੀ ਪਰਬਤ ਦਾ ਪੱਥਰ ਲੱਗਣਾ ਜੀ, ਜਾਂ ਸ਼ੰਕਰ ਭਗਵਾਨ ਜੀ ਦਾ ਗੁੰਬਦ ਜੋ ਭਵਿਆ ਤਿਆਰ ਹੋਣਾ ਹੈ, ਸਿਰਫ ਉਨੀ ਕੀ ਕਸਰ। ਭਗਤ ਜਨਾਂ ਨੂੰ ਬੇਨਤੀ ਹੈ ਕਿ ਜਿਵੇਂ ਪਹਿਲਾਂ ਤੁਸੀਂ ਦਿਲ ਖੋਲ ਕੇ ਭਗਵਤੀ ਮਾਂ ਦੀ ਸੇਵਾ ਕੀਤੀ ਹੈ ਤੇ ਹੁਣ ਵੀ ਤੁਸੀਂ ਕਸਰ ਨਾ ਛੱਡਿਓ। ਜੈ ਮਾਤਾ ਦੀ ਜੈ।
ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਜ- ਲਗਭਗ ਸਵਾ ਚਾਰ ਸਾਲ ਪਹਿਲਾਂ ਭਗਵਤੀ ਮਾਂ ਦੇ ਭਵਯ ਮੰਦਿਰ ਦਾ ਨਿਰਮਾਣ ਸ਼ੁਰੂ ਕੀਤਾ ਗਿਆ ਸੀ, ਜੋ ਸੰਪੂਰਨਤਾ ਦੇ ਵੱਲ ਵਧ ਰਿਹਾ ਹੈ। ਅੱਜ ਅਕਸ਼ੈ ਤਿਥੀ ਦੇ ਪਾਵਨ ਅਵਸਰ ਤੇ ਸਾਰੇ ਮੂ- ਮੂਰਤੀਆਂ ਦਾ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਹੈ, ਜਿਸ ਵਿੱਚ ਲక్ష్ਮੀ ਨਾਰਾਇਣ ਦੀ ਮੂਰਤੀ ਸਾਡੇ ਪਵਨ ਕੁਮਾਰ ਜੀ bathinda ਤੋਂ, ਸ਼੍ਰੀ ਰਾਧਾ ਕ੍ਰਿਸ਼ਨ ਜੀ ਦੀ ਮੂਰਤੀ ਸ਼੍ਰੀ ਅਨਿਲ ਸਰਾਫ ਜੀ ਸਾਡੇ ਬਹੁਤ ਹੀ ਸਤਿਕਾਰਯੋਗ, ਇਸ ਤਰ੍ਹਾਂ ਹੀ ਸ਼ੰਕਰ ਭਗਵਾਨ ਦੀ ਮੂਰਤੀ ਸਾਡੇ ਸੁਰਿੰਦਰ ਜੀ ਗੀਟੀ, ਸ਼ਿਵ ਪਰਿਵਾਰ ਸਾਡੇ ਪੁਰਸ਼ੋਤਮ ਬਾਬਾ ਜੀ ਤੇ ਕੇਸ਼ਵ ਗਰਗ ਜੀ, ਉਹਨਾਂ ਵੱਲੋਂ ਪ੍ਰਤਿਸ਼ਠਾ ਕਰਵਾਈ ਗਈ ਹੈ। ਤੇ ਜੋ ਭਗਵਤੀ ਮਾਂ ਦਾ ਭਵਯ ਮੰਦਿਰ ਤਿਆਰ ਕਰਵਾਇਆ ਗਿਆ ਹੈ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੁਨੀਲ ਸਿੰਗਲਾ ਜੀ ਦਿੱਲੀ ਤੋਂ ਸੀਏ, ਜਿਨ੍ਹਾਂ ਦਾ ਬਹੁਤ ਹੀ ਵੱਡਾ ਯੋਗਦਾਨ ਹੈ ਤੇ ਨਾਲ ਹੀ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਜੋ ਭਗਵਤੀ ਮਾਂ ਦਾ ਭਵਯ ਗੁੰਬਦ ਤਿਆਰ ਹੋਣਾ ਹੈ, ਉਹਦੇ ਵਾਸਤੇ ਵੀ ਉਹ ਵਿਸ਼ੇਸ਼ ਸਹਿਯੋਗ ਦੇਣਗੇ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਮੰਦਿਰ ਦੀ ਸਾਰੀ ਮੈਨੇਜਮੈਂਟ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਅੱਜ ਸਾਰੀ ਮੈਨੇਜਮੈਂਟ ਦਾ ਖੁਸ਼ੀ ਦਾ ਟਿਕਾਣਾ ਨਹੀਂ ਹੈ ਕਿ ਉਹ ਅੱਜ ਸਾਡੇ ਜੋ ਕਾਰਜ ਪੂਰੇ ਹੋਏ ਨੇ, ਭਗਵਤੀ ਮਾਂ ਦੀ ਅਪਾਰ ਕਿਰਪਾ ਵਰਸ ਰਹੀ ਹੈ। ਅਸੀਂ ਸਾਰੀਆਂ ਸੰਗਤਾਂ ਦਾ, ਜਿੰਨੀਆਂ ਵੀ ਅੱਜ ਸੰਗਤਾਂ ਪਹੁੰਚੀਆਂ ਨੇ, ਉਹਨਾਂ ਦੇ ਚਰਨਾਂ 'ਚ ਕੋਟੀ ਕੋਟੀ ਨਮਸਕਾਰ ਕਰਦੇ ਹਾਂ ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
कृपा को प्राप्त कर सकते हैं। ये आपकी एक बहुत ही सुंदर जगह तो थोड़ी है, पर हमारे डॉक्टर का सभी जितने पदाधिकारी दिल बहुत बड़ा है। हाँ, तो बहुत ही सुंदर है। हमारे आचार्य यजमानों ने, हमारे विप्रवृंद सभी जितने शास्त्रीय आचार्य आए हुए हैं, विधि विधान से।